ਇਹ ਕਹਾਣੀ ਹੈ ਨਿੰਮੀ ਦੀ, ਜਿਹੜੀ ਨੇ ਬਚਪਨ ਤੋਂ ਜਵਾਨੀ ਤੱਕ ਸਿਰਫ਼ ਆਪਣੇ ਮਾਂ-ਬਾਪ ਦੀਆਂ ਰੋਕਾਂ-ਟੋਕਾਂ ਹੀ ਝੱਲੀਆਂ ਸੀ। ਸਵੇਰ ਹੁੰਦੇ ਹੀ ਨਿੰਮੀ ਨੇ ਆਪਣੀ ਮਾਂ ਨੂੰ ਕਿਹਾ, ਅੱਜ ਰਾਤ ਨੂੰ ਮੈਂ ਗਗਨ ਦੀ ਜਨਮਦਿਨ ਦੀ ਪਾਰਟੀ ਤੇ ਜਾਣਾ। ਮੰਮੀ: ਨਹੀਂ, ਅਸੀਂ ਨਹੀਂ ਭੇਜ ਸਕਦੇ ਤੈਨੂੰ ਰਾਤਾਂ ਨੂੰ ਪਾਰਟੀਆਂ ਤੇ, ਨਾ ਹੀ ਤੇਰਾ ਬਾਪੂ ਮੰਨੇ। ਨਿੰਮੀ: ਮੈਂ ਕਿਹਾ ਨਾ ਅੱਜ ਜਾਣਾ ਤਾਂ ਜਾਣਾ, ਮੈਂ ਵੀ ਉੱਡਣਾ ਚਾਹੁੰਦੀ ਆਂ ਬਾਹਰ, ਬਿਨਾਂ ਕਿਸੇ ਰੋਕ-ਟੋਕ ਤੋਂ। ਇੰਨਾ ਕਹਿੰਦੇ ਨਿੰਮੀ ਰੋਂਦੀ ਹੋਈ ਆਪਣੇ ਕਮਰੇ ਵੱਲ ਭੱਜੀ। ਨਿੰਮੀ ਦੀ ਮਾਂ: ਦੇਖਿਆ ਜੀ, ਨਿੰਮੀ ਕਿੰਨੀ ਜਿੱਦ ਕਰ ਰਹੀ ਐ। ਨਿੰਮੀ ਦਾ ਬਾਪੂ: ਮੈਂ ਸੁਣ ਲਿਆ, ਇਹਨੂੰ ਕੀ ਪਤਾ ਬਾਹਰ ਕੀ ਚੱਲ ਰਿਹਾ, ਅੱਜ-ਕੱਲ੍ਹ ਨਿੱਕੀਆਂ-ਨਿੱਕੀਆਂ ਬੱਚੀਆਂ ਨਾਲ ਬਲਾਤਕਾਰ ਹੋ ਰਹੇ ਆ, ਕੁੜੀਆਂ ਕਿਤੇ ਵੀ ਸੁਰੱਖਿਅਤ ਨਹੀਂ। ਨਿੰਮੀ ਦੀ ਮਾਂ: ਚਲੋ ਤੁਸੀਂ ਲੈ ਜਾਓ ਉਸਨੂੰ। ਨਿੰਮੀ ਨੂੰ ਉਸਦੀ ਮੰਮੀ ਨੇ ਤਿਆਰ ਹੋਣ ਲਈ ਕਿਹਾ। ਨਿੰਮੀ ਬਹੁਤ ਖੁਸ਼ ਸੀ। ਆਪਣੀ ਗੱਲ ਮਨਾ ਕੇ ਉਸਦਾ ਪਿਤਾ ਉਸਨੂੰ ਪਾਰਟੀ ਤੇ ਛੱਡ ਆਇਆ, ਜਿੱਥੇ ਉਸਦੇ ਕਾਫ਼ੀ ਦੋਸਤ ਸੀ ਤੇ ਇੱਕ ਉਸਦਾ ਪ੍ਰੇਮੀ ਵੀ ਸੀ। ਦੋਹਾਂ ਦੀ ਦੋਸਤੀ ਥੋੜ੍ਹੇ ਦਿਨ ਪਹਿਲਾਂ ਪਿਆਰ ਵਿੱਚ ਬਦਲੀ ਸੀ। ਪਾਰਟੀ ਵਿੱਚ ਸਭ ਨੇ ਬਹੁਤ ਮਨੋਰੰਜਨ ਕੀਤਾ ਤੇ ਨਿੰਮੀ ਦਾ ਦੋਸਤ ਪਾਰਟੀ ਖਤਮ ਹੁੰਦੇ ਹੀ ਕਹਿਣ ਲੱਗਿਆ, ਚੱਲ ਮੈਂ ਤੈਨੂੰ ਛੱਡ ਆਉਣਾ ਘਰ। ਨਿੰਮੀ: ਨਹੀਂ ਯਾਰ, ਮੇਰਾ ਖੜੂਸ ਪਿਓ ਬਾਹਰ ਆਇਆ ਹੋਇਆ। ਇੰਨਾ ਕਹਿੰਦੇ ਨਿੰਮੀ ਆਪਣੇ ਪ੍ਰੇਮੀ ਨਾਲ ਬਾਹਰ ਆਈ। ਉਸਦੀਆਂ ਗੱਲਾਂ ਤੋਂ ਇਹ ਪ੍ਰਤੀਤ ਹੋ ਰਿਹਾ ਸੀ ਕਿ ਉਹ ਬੰਦਸ਼ਾਂ ਕਰਕੇ ਆਪਣੇ ਬਾਪੂ ਤੋਂ ਸਖ਼ਤ ਨਫ਼ਰਤ ਕਰਦੀ ਸੀ। ਗੱਡੀ ਵਿੱਚ ਬੈਠਦੇ ਸਾਰ ਉਸਦੇ ਬਾਪੂ ਨੇ ਪੁੱਛਿਆ, ਇਹ ਮੁੰਡਾ ਕੌਣ ਸੀ ਤੇਰੇ ਨਾਲ? ਨਿੰਮੀ: ਪਿਤਾ ਜੀ, ਦੋਸਤ ਸੀ। ਪਿਤਾ: ਅੱਛਾ, ਤੇਰੀ ਦੋਸਤੀ ਹੁਣ ਮੁੰਡਿਆਂ ਨਾਲ ਵੀ ਹੋ ਗਈ। ਨਿੰਮੀ: ਡੈਡੀ, ਕਿਉਂ ਹਰ ਗੱਲ ਦਾ ਵੱਡਾ ਮਸਲਾ ਬਣਾਉਂਦੇ ਓ? ਉਹ ਦੋਸਤ ਹੀ ਐ, ਮੈਂ ਕਿਹੜਾ ਵਿਆਹ ਕਰਵਾਉਣ ਲੱਗੀ ਆਂ। ਹਰ ਸਮਾਂ ਫਿਕਰ ਲੱਗੀ ਰਹਿੰਦੀ ਐ ਤੁਹਾਨੂੰ। ਪਿਤਾ: ਵਿਆਹ ਵੀ ਕਰ ਦੇਵਾਂਗੇ, ਪਸੰਦ ਐ ਮੁੰਡਾ ਤੈਨੂੰ? ਨਿੰਮੀ ਦਾ ਆਪਣੇ ਪਿਓ ਦੇ ਮੂੰਹੋਂ ਸੁਣ ਇੱਕ ਸ਼ਬਦ ਨਹੀਂ ਨਿਕਲਿਆ। ਨਿੰਮੀ ਅੰਦਰੋਂ ਅੰਦਰ ਬਹੁਤ ਖੁਸ਼ ਸੀ। ਨਿੰਮੀ ਕਾਲਜ ਜਾਂਦੇ ਹੀ ਆਪਣੇ ਪ੍ਰੇਮੀ ਨੂੰ ਇਹ ਗੱਲ ਦੱਸੀ ਤਾਂ ਦੋਹਾਂ ਨੇ ਘਰੇ ਰਿਸ਼ਤਾ ਭੇਜਣ ਦਾ ਫੈਸਲਾ ਕਰ ਲਿਆ। ਨਿੰਮੀ ਦੇ ਘਰੇ ਰਿਸ਼ਤਾ ਭੇਜਿਆ ਗਿਆ ਤੇ ਵਿਆਹ ਵੀ ਕਰ ਦਿੱਤਾ ਗਿਆ। ਨਿੰਮੀ ਹੈਰਾਨ ਸੀ, ਉਹਦਾ ਪਿਓ ਇੰਨੀ ਜਲਦੀ ਕਿਉਂ ਮੰਨ ਗਿਆ। ਵਿਆਹ ਤੋਂ ਬਾਅਦ ਨਿੰਮੀ ਬਹੁਤ ਖੁਸ਼ ਰਹਿਣ ਲੱਗੀ। ਉਸਦਾ ਸਹੁਰਾ ਉਸਨੂੰ ਬਹੁਤ ਪਿਆਰ ਕਰਦਾ ਸੀ ਤੇ ਹਮੇਸ਼ਾ ਉਸਦਾ ਧਿਆਨ ਰੱਖਦਾ ਸੀ। ਇੱਕ ਦਿਨ ਨਿੰਮੀ ਨੇ ਕਮਰੇ ਵਿੱਚ ਆਉਂਦੇ ਸਾਰ ਆਪਣੇ ਪਤੀ ਨੂੰ ਕਿਹਾ, ਯਾਰ ਤੇਰਾ ਬਾਪੂ ਕਿੰਨਾ ਵਧੀਆ, ਕਿੰਨਾ ਧਿਆਨ ਰੱਖਦਾ। ਉਸਦੇ ਪਤੀ ਨੇ ਕਿਹਾ, ਬਾਪੂ ਤਾਂ ਤੇਰਾ ਵੀ ਬਹੁਤ ਵਧੀਆ। ਨਿੰਮੀ: ਨਹੀਂ, ਮੈਨੂੰ ਨੀ ਵਧੀਆ ਲੱਗਦਾ ਖੜੂਸ, ਹਰ ਸਮਾਂ ਰੋਕ-ਟੋਕ, ਮੈਨੂੰ ਕੈਦੀ ਬਣਾ ਕੇ ਰੱਖਿਆ ਸੀ। ਮੈਂ ਨਫ਼ਰਤ ਕਰਦੀ ਆਂ ਆਪਣੇ ਪਿਓ ਤੋਂ। ਅਸਲ ਆਜ਼ਾਦੀ ਤਾਂ ਇੱਥੇ ਆ ਕੇ ਮਿਲੀ ਐ। ਪਤੀ ਉਸਦੀ ਗੱਲ ਟੋਕਦਾ ਹੋਇਆ ਕਹਿੰਦਾ, ਇੱਕ ਗੱਲ ਕਹਾਂ, ਤੇਰਾ ਬਾਪੂ ਬਹੁਤ ਵਧੀਆ, ਉਹ ਤੇਰੀ ਭਲਾਈ ਚਾਹੁੰਦਾ ਸੀ। ਤੈਨੂੰ ਪਤਾ ਕੁਝ ਦਿਨ ਪਹਿਲਾਂ ਤੇਰੀ ਦੋਸਤ ਨਾਲ ਬਲਾਤਕਾਰ ਹੋਇਆ ਸੀ ਤਾਂ ਮੈਂ ਉਸ ਦਿਨ ਤੇਰੇ ਪਿਤਾ ਨੂੰ ਜਨਮਦਿਨ ਪਾਰਟੀ ਤੋਂ ਪਹਿਲਾਂ ਹੀ ਮਿਲ ਚੁੱਕਿਆ ਸੀ।
ਅਸੀਂ ਦੋਵੇਂ ਮਦਦ ਕਰ ਰਹੇ ਸੀ। ਫਿਰ ਆਪਣੇ ਵਿਆਹ ਤੋਂ ਪਹਿਲਾਂ ਤੇਰੇ ਬਾਪੂ ਇੱਕ ਦਿਨ ਮੇਰੇ ਡੈਡੀ ਨੂੰ ਵੀ ਮਿਲਣ ਆਇਆ ਸੀ ਕਿਸੇ ਬਹਾਨੇ, ਜਦੋਂ ਤੂੰ ਘਰੇ ਕੁਝ ਦੱਸਿਆ ਵੀ ਨਹੀਂ ਸੀ। ਉਹਨਾਂ ਨੇ ਤੇਰੇ ਦੱਸਣ ਤੋਂ ਪਹਿਲਾਂ ਹੀ ਪਤਾ ਕਰ ਲਿਆ ਸੀ ਸਭ ਕਿ ਆਪਾਂ ਦੋਨੋਂ ਪਿਆਰ ਕਰਦੇ ਹਾਂ ਇੱਕ ਦੂਜੇ ਨੂੰ। ਨਿੰਮੀ ਦੀਆਂ ਅੱਖਾਂ ਵਿੱਚ ਹੰਝੂ। ਨਿੰਮੀ ਦਾ ਪਤੀ: ਤੈਨੂੰ ਪਤਾ, ਜਦੋਂ ਅਸੀਂ ਦੋਨੋਂ ਮਿਲੇ ਸੀ ਤਾਂ ਉਹਨਾਂ ਨੇ ਵਾਅਦਾ ਲਿਆ ਸੀ ਤੈਨੂੰ ਖੁਸ਼ ਰੱਖਣ ਦਾ। ਉਹ ਤੇਰਾ ਬਾਪੂ ਸ਼ੈਤਾਨ ਨਹੀਂ ਦੇਵਤਾ। ਉਹ ਤਾਂ ਬਸ ਇਹੀ ਚਾਹੁੰਦਾ ਸੀ ਤੇਰੀ ਇੱਜ਼ਤ ਬਚੀ ਰਹੇ, ਕਿਉਂਕਿ ਅੱਜ ਕੱਲ੍ਹ ਕੁੜੀਆਂ ਸੁਰੱਖਿਅਤ ਨਹੀਂ। ਕੁੜੀਆਂ ਬਾਹਰ ਪ੍ਰੇਮੀ ਬਣਾਉਂਦੀਆਂ ਤੇ ਉਹੀ ਪ੍ਰੇਮੀ ਉਹਨਾਂ ਦਾ ਸ਼ੋਸ਼ਣ ਕਰਦੇ ਨੇ। ਨਿੰਮੀ ਆਪਣੇ ਪਤੀ ਦੀਆਂ ਇਹ ਗੱਲਾਂ ਸੁਣ ਕੇ ਉੱਚੀ ਉੱਚੀ ਰੋਣ ਲੱਗੀ ਤੇ ਪਛਤਾਉਣ ਲੱਗੀ ਕਿ ਉਸਨੇ ਕਦੇ ਵੀ ਆਪਣੇ ਪਿਓ ਨਾਲ ਸਿੱਧੇ ਮੂੰਹ ਗੱਲ ਤੱਕ ਨਹੀਂ ਕਰੀ। ਮੈਂ ਉਸਨੂੰ ਸ਼ੈਤਾਨ ਸਮਝਦੀ ਰਹੀ। ਨਿੰਮੀ ਆਪਣੇ ਪਤੀ ਨੂੰ ਕਹਿਣ ਲੱਗੀ, ਮੈਂ ਹੁਣੇ ਬਾਪੂ ਕੋਲ ਜਾਣਾ। ਉਸਦਾ ਪਤੀ: ਤੂੰ ਇੱਕ ਵਾਰ ਫੋਨ ਤੇ ਗੱਲ ਕਰ, ਮੈਂ ਸਵੇਰੇ ਲੈ ਜਾਵਾਂਗਾ। ਨਿੰਮੀ ਨੇ ਫੋਨ ਚੁੱਕਿਆ ਤੇ ਫੋਨ ਕੀਤਾ। ਪਹਿਲਾਂ ਉਸਦੀ ਮੰਮੀ ਨੇ ਚੁੱਕਿਆ ਤੇ ਨਿੰਮੀ ਕਹਿਣ ਲੱਗੀ, ਮੰਮੀ, ਡੈਡੀ ਨਾਲ ਗੱਲ ਕਰਵਾ ਦਿਓ ਪਲੀਜ਼। ਨਿੰਮੀ ਦੀ ਮੰਮੀ ਖੁਸ਼ੀ-ਖੁਸ਼ੀ ਅੰਦਰ ਗਈ ਤੇ ਉਸਦੇ ਡੈਡੀ ਨੂੰ ਫੋਨ ਦਿੱਤਾ। ਨਿੰਮੀ ਵਿਆਹ ਤੋਂ ਬਾਅਦ ਡੈਡੀ ਨਾਲ ਪਹਿਲੀ ਵਾਰ ਗੱਲ ਕਰ ਰਹੀ ਸੀ। ਡੈਡੀ ਹੈਲੋ ਕਹਿੰਦੇ ਹੀ ਨਿੰਮੀ ਜ਼ੋਰ-ਜ਼ੋਰ ਰੋਣ ਲੱਗ ਗਈ। ਨਿੰਮੀ ਨੂੰ ਰੋਂਦੇ ਦੇਖ ਉਸਦਾ ਬਾਪੂ ਡਰ ਗਿਆ ਤੇ ਪੁੱਛਣ ਲੱਗਾ, ਕੀ ਹੋਇਆ? ਨਿੰਮੀ ਦੀ ਜ਼ਬਾਨ ਵਿੱਚੋਂ ਇੱਕ ਸ਼ਬਦ ਹੀ ਨਿਕਲਿਆ, ਮਿਸ you daddy. Nimmi ਦੀ ਭਾਵੁਕ ਆਵਾਜ਼ ਸੁਣ ਉਸਦਾ ਬਾਪੂ ਵੀ ਕਹਿਣ ਲੱਗਿਆ, ਬਹੁਤ ਯਾਦ ਆਉਂਦੀ ਹੈ ਤੇਰੀ। ਨਿੰਮੀ ਸਾਰੀ ਰਾਤ ਰੋਂਦੀ ਰਹੀ। ਉਸਦਾ ਪਤੀ ਉਸਦੇ ਹੰਝੂ ਸਮੇਟਦਾ ਸਾਰੀ ਰਾਤ ਰੋਂਦੀ ਨੂੰ ਉਸਦਾ ਪਤੀ ਉਸਦੇ ਹੰਝੂ ਸਮੇਟਦਾ ਰਿਹਾ। ਮਾਫ਼ ਕਰਨਾ, ਨਿੰਮੀ ਸਾਰੀ ਰਾਤ ਰੋਂਦੀ ਰਹੀ ਤੇ ਉਸਦਾ ਪਤੀ ਉਸਦੇ ਹੰਝੂ ਸਮੇਟਦਾ ਰਿਹਾ। ਸੋ ਦੋਸਤੋ, ਇਹ ਮਹਿਜ ਇੱਕ ਕਹਾਣੀ ਹੈ ਜਿਸ ਵਿੱਚ ਮੈਂ ਕਿਰਨਦੀਪ ਕੌਰ ਡੋਟ ਤੁਹਾਨੂੰ ਸਭ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮਾਂ ਪਿਓ ਕਦੇ ਸਾਡਾ ਮਾੜਾ ਨਹੀਂ ਚਾਹੁੰਦੇ। ਉਹਨਾਂ ਦੀ ਰੋਕ ਟੋਕ ਪਿੱਛੇ ਵੀ ਪਿਆਰ ਤੇ ਫਿਕਰ ਛੁਪੀ ਹੁੰਦੀ ਹੈ। ਧੰਨਵਾਦ ਜੀ।